ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਰਾਮਨਗਰ ਨਿਵਾਸੀਆਂ ਦੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਸ ਦੇ ਨਾਲ ਹੀ ਛੋਲਿਆਂ ਦੇ ਪ੍ਰਸ਼ਾਦ ਦਾ ਲੰਗਰ ਵੀ ਲਗਾਇਆ ਗਿਆ ਔਰ ਸਹਿਯੋਗੀ ASI Darshan Singh ji, Jasmel ਜੀ, ਜਸਪਾਲ ਜੀ, ਜਸਵੀਰ ਸਿੰਘ ਜੀ ਤੇ ਹਰਪ੍ਰੀਤ ਸਿੰਘ ਜੀ, ਭੁਪਿੰਦਰ ਸਿੰਘ ਬੰਟੀ ਜੀ, ਹੋਰ ਵੀ ਜਿਹੜੇ ਕਾਫੀ ਸਹਿਯੋਗੀ ਸੱਜਣ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇਸ ਦੇ ਨਾਲ ਨਾਲ ਹੀ ਇੱਕ ਅਪੀਲ ਵੀ ਕਰਦੇ ਹਾਂ ਕਿ ਅੱਜ ਮੌਸਮ ਜਿਹੜਾ ਕਾਫੀ ਹੀ ਲੂ ਵਗ ਰਿਹਾ, ਕਾਫੀ ਗਰਮੀ ਜਿਹੜੀ ਵੱਧ ਰਹੀ ਹੈ, ਤਾਂ ਉਸ ਤੋਂ ਬਚਣ ਲਈ ਜਿਹੜੇ ਕੋਈ ਜੋ ਵੀ ਰੁੱਖ ਲਗਾਉਣੇ ਹਨ ਜਾਂ ਜਿਸ ਤਰ੍ਹਾਂ ਵੀ ਬੂਟੇ ਲਗਾਓ ਤਾਂ ਕਿ ਜੋ ਵਾਤਾਵਰਨ ਨੂੰ ਵਧੀਆ ਸਵਸਥ ਔਰ ਸਾਫ਼ ਬਣਾਇਆ ਜਾ ਸਕੇ। ਔਰ ਇੱਕ ਵਾਰ ਫਿਰ ਤੋਂ ਅਸੀਂ ਜਿਹੜਾ ਕਿ ਅੱਜ ਇਹ ਰਾਮਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਸਮੂਹ ਵਾਰਡ ਵਾਸੀ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਨਗਰ ਨਿਵਾਸੀਆਂ ਨੂੰ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਪ੍ਰਸ਼ਾਦੇ ਦੀ ਛੋਲਿਆਂ ਦੀ ਸੇਵਾ ਚੱਲਦੀ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵਾਰਡ ਵੱਲੋਂ ਸਮਰਪਿਤ sahnewal ਨਿਵਾਸੀਆਂ ਵੱਲੋਂ ਅਸੀਂ ਠੰਡੇ ਮਿੱਠੇ ਜਲ ਦੀ ਛਬੀਲ ਤੇ ਪ੍ਰਸ਼ਾਦੇ ਦਾ ਸਮਾਪਤ ਕੀਤਾ ਗਿਆ ਹੈ। ਤੋ ਇਹ ਇਸ ਵਿਸ਼ੇ ਤੇ ਵੀ ਜੋ ਗਰਮੀ ਬਹੁਤ ਤੱਤੀ ਲੋ ਵਗ ਰਹੀ ਹੈ, ਇਹਨਾਂ ਤੋਂ ਬਚਾਉਣ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਰਾਹ 'ਤੇ ਚੱਲਣ ਲਈ ਜੋ ਸਾਨੂੰ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।